ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਜਿਹੜੀ ਆਪਾਂ ਘਰਾਂ ਦੇ ਵਿੱਚ ਜਾਂ ਖੇਤ ਆਪਾਂ ਮੋਟਰ ਦੇ ਉੱਤੇ ਫਲਦਾਰ ਬੂਟੇ ਜਿਹੜੇ ਲਾਏ ਹੁੰਦੇ ਆ ਜਾਂ ਬਾਗਾਂ ਦੇ ਵਿੱਚ ਤਾਂ ਜਿਹੜੇ ਹੈਗੇ ਜਾਂ ਉਹ ਉਹਨਾਂ ਦੀ ਸਮਾਂ ਸਾਰਣੀ ਬਣੀ ਹੁੰਦੀ ਆ। ਕਈ ਵਾਰ ਆਪਾਂ ਘਰ ਦੇ ਵਿੱਚ ਜਿਹੜੇ ਬੂਟੇ ਲਾਏ ਆ ਜਾਂ ਮੋਟਰ 'ਤੇ ਇੱਕ ਦੋ ਬੂਟੇ ਫਲਦਾਰ ਲਾਏ ਹੁੰਦੇ ਆ, ਤਾਂ ਉਹਦੇ ਵਿੱਚ ਕਈ ਵਾਰ ਕਿਸੇ ਕਿਸਮ ਦੀ ਕੋਈ ਘਾਟ ਰਹਿ ਜਾਂਦੀ ਆ, ਤਾਂ ਜਿਹਦੇ ਨਾਲ ਹੁਣ ਜਿਵੇਂ ਗਰਮੈਸ਼ ਵਧਣੀ ਆ ਤਾਂ ਫਲਾਂ ਦਾ ਕੇਰਾ ਹੋਣ ਲੱਗ ਪੈਂਦਾ। ਖਾਸ ਤੌਰ 'ਤੇ ਆੜੂ, ਆਲੂ ਬੁਖਾਰਾ, ਅੰਬ ਆ, ਲੀਚੀ, ਨਾਸ਼ਪਾਤੀ, ਨਿੰਬੂ ਜਾਤੀ ਦੇ ਜਿਹੜੇ ਬੂਟੇ ਆ, ਕਿੰਨੂ ਵਗੈਰਾ, ਜੋ ਵੀ ਤੁਸੀਂ ਜਿਹੜੀ ਹੈਗੇ ਆ ਲਾਏ ਹੋਏ ਆ, ਤਾਂ ਉਹਨਾਂ ਦੀ ਸਾਂਭ ਸੰਭਾਲ ਆਪਾਂ ਕਿਵੇਂ ਕਰਨੀ ਆ। ਜਿਨ੍ਹਾਂ ਨੂੰ ਫਲ ਆ ਰਿਹਾ ਉਹਨਾਂ ਦੇ ਆਪਾਂ ਫਲ ਡਿੱਗਣ ਤੋਂ ਬਚਾਉਣ ਲਈ, ਦੂਸਰਿਆਂ ਨੂੰ ਆਪਾਂ ਸਾਂਭ ਸੰਭਾਲ ਜਿਹੜੀ ਹੈਗੀ ਆ ਇਹਨਾਂ ਦੇ ਵਿੱਚ ਆਪਾਂ ਇਸ ਮਹੀਨੇ ਖਾਸ ਤੌਰ 'ਤੇ, ਤਾਂ ਉਹਦੇ ਵਿੱਚ ਕਿਸਾਨ ਵੀਰੋ ਦੇਖੋ ਵੀ ਜਿਹੜਾ ਹੁਣ ਗਰਮੀ ਜਿਹੜੀ ਵੱਧਦੀ ਆ, ਟੈਂਪਰੇਚਰ ਅਪ ਹੁੰਦਾ, ਤਾਂ ਇਹਦੇ ਨਾਲ ਜਿਹੜੇ ਫਲਦਾਰ ਜਿਨ੍ਹਾਂ ਦੇ ਵਿੱਚ ਫਲ ਆਉਣਾ ਉਹ ਉਹਨਾਂ ਦਾ ਕੇਰਾ ਵੱਧ ਜਾਂਦਾ। ਫਲ ਇੱਕ ਤਾਂ ਹੁੰਦਾ ਕਿ ਫੁੱਲ ਜਦੋਂ ਆਉਂਦੇ ਆ, ਫੁੱਲ ਬੂਟੇ ਕਈ ਵਾਰ ਆਪਣੇ ਆਪ ਝਾੜਦੇ ਹੁੰਦੇ ਕਿ ਉਹਨਾਂ ਦੀ ਥਿਨਿੰਗ ਕਰਦੇ ਆ ਕਿ ਜਿੰਨਾ ਕੁ ਫਲ ਦੀ ਜ਼ਰੂਰਤ ਆ, ਜਿੰਨਾ ਕੁ ਇਹਨੂੰ ਸੰਭਾਲ ਸਕਦਾ ਬੂਟਾ, ਇਹ ਨੈਚੁਰਲ ਪ੍ਰੋਸੈਸ ਹੁੰਦੀ ਆ। ਕਈ ਵਾਰ ਕੁਝ ਜਿਹੜੇ ਆਪਣੇ ਬੂਟਿਆਂ ਦੇ ਵਿੱਚ ਜ਼ਿਆਦਾ ਫਲ ਆ ਜੇ, ਕਈ ਵਾਰ ਆਪਾਂ ਫੁੱਲ ਜਦੋਂ ਆਉਂਦੇ ਆ ਤਾਂ ਫੁੱਲ ਤੋੜ ਦਿੰਦੇ, ਕਿਉਂਕਿ ਜਦੋਂ ਫਲ ਬਣਨਾ ਸ਼ੁਰੂ ਹੋ ਗਿਆ ਫੇਰ ਡਰੋਪਿੰਗ ਨਹੀਂ ਉਹਦੀ ਹੋਣੀ ਚਾਹੀਦੀ, ਫੇਰ ਫਲ ਨਹੀਂ ਝੜਨਾ ਚਾਹੀਦਾ। ਫੁੱਲ ਕਈ ਵਾਰ ਬੂਟੇ ਝਾੜ ਲੈਂਦੇ ਹੁੰਦੇ ਆ। ਤਾਂ ਖਾਸ ਤੌਰ 'ਤੇ ਆੜੂ ਅਤੇ ਅਲੂਚਾ, ਆਲੂ ਬੁਖਾਰਾ, ਇਹਦੇ ਬਾਗਾਂ ਦੇ ਵਿੱਚ ਜਾਂ ਦਰਖਤ ਜਿੱਥੇ ਵੀ ਤੁਹਾਡੇ, ਜੇ ਤੁਹਾਡੇ ਘਰੇ ਲੱਗਿਆ ਹੋਇਆ ਦਰਖਤ ਜਾਂ ਮੋਟਰ 'ਤੇ ਲੱਗਿਆ, ਤਾਂ ਉਹਦੇ ਵਿੱਚ ਸਿੱਲ ਬਣੀ ਰਹਿਣੀ ਚਾਹੀਦੀ ਥੱਲੇ ਜੜ੍ਹਾਂ ਦੇ ਵਿੱਚ। ਇਹ ਨਹੀਂ ਕਿ ਆਪਾਂ ਪਾਣੀ ਪੂਰਾ ਭਰ ਕੇ ਰੱਖੀਏ, ਨਾ ਖੁਸ਼ਕੀ ਨਹੀਂ ਆਉਣ ਦੇਣੀ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਸਿੱਲ ਹੋਣੀ ਚਾਹੀਦੀ ਕਿ ਜਦੋਂ ਪਾਣੀ ਲਾਇਆ ਉਹਦੀ ਜਿਹੜੀ ਜਿੰਨੇ ਕੁ ਦਿਨ ਸਿੱਲ ਬਣੀ ਹੈ, ਉਦੋਂ ਬਾਅਦ ਜਦੋਂ ਖੁਸ਼ਕੀ ਆ ਗਈ ਤਾਂ ਪਾਣੀ ਫੇਰ ਦਿਓ। ਖੁਸ਼ਕੀ ਦੇ ਨਾਲ ਕਾਫੀ ਜਿਹੜਾ ਫਰੂਟ ਡਰੋਪ ਇਹਨਾਂ ਦਰਖਤਾਂ ਦੇ ਵਿੱਚ, ਬੂਟਿਆਂ ਦੇ ਵਿੱਚ ਆਉਂਦਾ। ਅੰਬ, ਲੀਚੀ, ਨਾਸ਼ਪਾਤੀ ਅਤੇ ਨਿੰਬੂ ਜਾਤੀ ਦੇ ਜਿਹੜੇ ਫਲ ਆ ਉਹਨਾਂ ਨੂੰ ਆਪਾਂ ਇਹਨਾਂ ਨੂੰ ਬੂਟਿਆਂ ਨੂੰ ਲਗਾਤਾਰ ਹੁਣ ਹਲਕੀ ਸਿੰਚਾਈ ਦਿੰਦੇ ਰਹਿਣਾ, ਕਿਉਂਕਿ ਟੈਂਪਰੇਚਰ ਆ ਜਿਹੜਾ ਕਾਫੀ ਅੱਪ ਆ। ਨਵੇਂ ਲਗਾਏ ਬੂਟੇ ਜਿਹੜੇ ਆਪਾਂ ਬੂ ਬੂਟੇ ਕੋਈ ਨਵੇਂ ਲਾਏ ਆ ਤਾਂ ਉਹਦੇ ਜੜ੍ਹ ਮੁੱਢ ਵਾਲੇ ਭਾਗ 'ਤੇ ਜੇ ਕੋਈ ਫਟਾਰਾ ਆ ਰਿਹਾ ਛੋਟਾ ਮੋਟਾ, ਕਈ ਵਾਰੀ ਮੁੱਢਾਂ ਕੋਲ ਫੁੱਟਣ ਲੱਗ ਪੈਂਦੇ, ਉਹ ਤੋੜਦੇ ਰਹੋ, ਉਹ ਨਹੀਂ ਆਪਾਂ ਵਧਣ ਦੇਣਾ, ਉਹਦੇ ਨਾਲ ਕੁਆਲਿਟੀ ਖਰਾਬ ਹੁੰਦੀ ਹੈ ਜਾਂ ਗਰੋਥ ਪੈਟਰਨ ਵੀ ਖਰਾਬ ਹੁੰਦਾ ਬੂਟੇ ਦਾ। ਅੰਬ ਦੇ ਬੂਟਿਆਂ ਨੂੰ ਚਿੱਟੋ ਰੋਗ ਤੋਂ ਬਚਾਉਣ ਲਈ ਇਸ ਟਾਈਮ ਜਿਹੜਾ ਤੁਸੀਂ ਇੱਕ ਮਿਲੀਲੀਟਰ ਕੰਟਾਫ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਆਪਾਂ ਜਿੰਨਾ ਕੁ ਪਾਣੀ ਤੁਹਾਡਾ ਦਰਖਤ ਨੂੰ ਸਪਰੇਅ ਕਰਨ 'ਤੇ ਲੱਗਦਾ, ਇੱਕ ਮਿਲੀਲੀਟਰ ਕੰਟਾਫ ਪ੍ਰਤੀ ਲੀਟਰ ਪਾਣੀ ਆਪਾਂ ਇਹ ਜਿਹੜੀ ਹੈਗੀ ਆ ਸਪਰੇਅ ਕਰ ਦੇਣੀ ਆ। ਅਤੇ ਫਲਦਾਰ ਬੂਟਿਆਂ ਨੂੰ ਜਿਹੜੀ ਸਿਫਾਰਸ਼ ਅਨੁਸਾਰ ਜਿਹੜੇ ਤੁਹਾਡੀ ਕੋਈ ਨਾਈਟ੍ਰੋਜਨ ਦੇਣ ਵਾਲੀ ਰਹਿੰਦੀ ਹੈ, ਫਾਸਫੋਰਸ, ਪੋਟਾਸ਼, ਜਿੰਕ ਜਾਂ ਕੋਈ ਰੂੜੀ ਖਾਦ ਥੋੜ੍ਹੀ ਬਹੁਤੀ ਤੁਸੀਂ ਪਾਉਣੀ ਆ ਤਾਂ ਉਹ ਤੁਸੀਂ ਜ਼ਰੂਰਤ ਅਨੁਸਾਰ ਜਿਹੜੀਆਂ ਰਸਾਇਣਿਕ ਖਾਦਾਂ ਤਾਂ ਜ਼ਰੂਰ ਹੀ ਪਾ ਦਿਓ, ਅਤੇ ਜਿਹੜੀ ਕੋਈ ਕੰਪੋਸਟ ਵਗੈਰਾ ਪਾਉਣੀ ਉਹ ਵੀ ਤੁਸੀਂ ਪਾ ਸਕਦੇ ਅਤੇ ਹਲਕਾ ਪਾਣੀ ਦਿਓ। ਅਤੇ ਨਾਸ਼ਪਾਤੀ ਦੇ ਬਾਗਾਂ ਵਿੱਚ ਖਾਦਾਂ ਪਾਉਣ ਤੋਂ ਬਾਅਦ ਜਿਹੜੀ ਹੈਗੀ ਝੋਨੇ ਦੀ ਪਰਾਲੀ ਨਾਲ ਮਲਚਿੰਗ ਦੀ ਮੋਟੀ ਤਹਿ ਜ਼ਰੂਰ ਵਿਛਾ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।